ਬਾਈ ਸਾਰਿਆਂ ਨੂੰ। ਤਾਂ ਪਹਿਲੀ ਸੇਵਾ ਬਾਈ, ਤੁਸੀਂ ਵੀਡੀਓ ਸ਼ੇਅਰ ਕਰ ਸਕਦੇ ਹੋ ਤੇ ਦੂਜੀ ਸੇਵਾ ਆਪਣੇ ਚੈਨਲ ਨੂੰ, ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਤੀਜੀ ਸੇਵਾ ਬਾਈ support ਕਰੋ ਸਾਨੂੰ ਵੱਧ ਤੋਂ ਵੱਧ। ik aas di kiran YouTube ਦਾ ਚੈਨਲ ਆ, ਗੁਰਜੀਤ ਰੋੜਾਂ ਵਾਲੀ ਆਪਣਾ Instagram ਦਾ ਨਾ ਜੀ, ਤਾਂ Facebook ਤੇ ਵੀ ਗੁਰਜੀਤ ਆਰਟ ਤੇ support ਕਰਿਆ ਕਰੋ ਵੱਧ ਤੋਂ ਵੱਧ। ਆਪਾਂ ਚਾਹੁੰਦੇ ਹਾਂ ਵੀ ਆਪਾਂ ਬੇਜ਼ੁਬਾਨਾਂ ਵਾਸਤੇ ਜਗ੍ਹਾ ਲਈਏ ਤੇ ਸ਼ੈਲਟਰ ਬਣਾਈਏ। ਬਹੁਤ ਔਖਾ ਇਹਨਾਂ ਨੂੰ, ਸਾਡੀ ਗਲੀ ਭਰ ਜਾਂਦੀ ਆ। ਲਾਈਵ 'ਚ ਕਈ ਵਾਰੀ ਤੁਸੀਂ ਦੇਖ ਲੈਂਦੇ ਹੋ ਵੀ ਕਿੰਨੇ ਕਿੰਨੇ ਆਪਣੇ ਬੱਚੇ ਆਉਂਦੇ ਸੀ ਰੋਟੀ ਖਾਣ, ਆਪਦਾ ਫੀਡ ਖਾਣ। ਤਾਂ ਬਈ support ਕਰੋ ਜਲਦੀ ਤੋਂ ਜਲਦੀ, ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ ਤੇ ਆਪਾਂ ਇਹਨਾਂ ਵਾਸਤੇ ਜਗ੍ਹਾ ਲਈਏ। ਤਾਂ ਦਵਾਈਆਂ, ਮੈਡੀਸਨ, ਫੀਡ ਵਗੈਰਾ ਤੁਸੀਂ ਚਲੋ ਬਹੁਤ ਹੈਲਪ ਕਰਦੇ ਨੇ ਹਨਾ, ਸਾਨੂੰ ਇੰਨੀ ਬਹੁਤ ਹੈ ਜੀ ਫੀਡ, ਪਰ ਫਿਰ ਵੀ ਤੁਹਾਨੂੰ ਪਤਾ ਹੀ ਲੱਗਦੀ ਬਹੁਤ ਆ ਫੀਡ, ਕਿੰਨੇ ਕਿੰਨੇ ਬੱਚੇ ਆ। ਤਾਂ ਚਲੋ ਹੁਣ ਤਾਂ ਮੌਕੇ ਤੇ ਇਸ ਟਾਈਮ ਥੋੜ੍ਹੇ ਬੈਠੇ ਆ, ਹਜੇ ਆਏ ਨਹੀਂ, ਕਿਉਂਕਿ ਅਸੀਂ ਲਾਈਵ ਕਰਨਾ ਤੇ ਜਲਦੀ ਵੀਡੀਓ ਬਣਾ ਰਹੇ ਆ। ਤਾਂ ਹੁਣ ਆਉਣਾ ਸ਼ੁਰੂ ਹੋ ਗਿਆ ਤੇ ਆਈ ਜਾਣੇ ਸ਼ਾਮ ਨੂੰ ਅੱਠ ਵਜੇ ਤੱਕ ਬਈ ਆਈ ਜਾਣੇ ਆ। ਤਾਂ ਬਈ support ਕਰਿਆ ਕਰੋ, ਵੱਧ ਤੋਂ ਵੱਧ ਯੋਗਦਾਨ ਪਾਇਆ ਕਰੋ ਆਪਦਾ। ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ ਤੇ ਸ਼ੈਲਟਰ ਬਣਾਉਣਾ ਜੀ। ਤੇ ਇੱਕ ਬਾਈ ਅਜੇ ਕੁਮਾਰ ਭਰਾ ਹੈਗਾ ਜੀ ਇੰਗਲੈਂਡ ਤੋਂ, ਤੇ ਉਸ ਭਰਾ ਦਾ ਫੀਡ ਦਾ ਗੱਟਾ ਆਇਆ ਜੀ। ਤਾਂ ਬਾਈ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਦੋਵੇਂ ਹੱਥ ਜੋੜ ਕੇ ਵੀ ਜਿਹੜੇ ਭਰਾ ਨੇ ਇਹ ਬੇਜ਼ੁਬਾਨਾਂ ਬਾਰੇ, ਇਹਨਾਂ ਦੇ ਢਿੱਡ ਭਰਨ ਬਾਰੇ ਸੋਚਿਆ ਹਨਾ ਜੀ। ਤੇ ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤਾਂ ਬਾਈ support ਕਰਿਆ ਕਰੋ ਵੱਧ ਤੋਂ ਵੱਧ। ਇਹ ਬੇਜ਼ੁਬਾਨਾਂ ਲਈ ਆਪਾਂ ਜਗ੍ਹਾ ਲੈਣੀ ਆ, ਘਰ ਬਣਾਉਣਾ ਇਹਨਾਂ ਵਾਸਤੇ ਹਨਾ, ਸ਼ੈਲਟਰ ਬਣਾਵਾਂਗੇ ਤੇ ਵੱਧ ਤੋਂ ਵੱਧ support ਕਰਿਆ ਕਰੋ, ਸਾਡੇ ਨਾਲ ਜੁੜੋ ਵੱਧ ਤੋਂ ਵੱਧ ਤੇ ਵੱਧ ਤੋਂ ਵੱਧ ਹੀ ਫੀਡ ਦੀ ਮਦਦ ਕਰਦੇ ਰਿਹਾ ਕਰੋ। ਦੇਖੋ ਵੀ ਕਿੰਨੇ ਬੇਜ਼ੁਬਾਨ ਆਪਣੇ ਕੋਲੇ ਫੀਡ ਖਾਣ ਆਉਂਦੇ ਆ, ਆਪਦਾ ਢਿੱਡ ਭਰਨ ਆਉਂਦੇ ਆ, ਇੱਕ ਸਿਰਫ ਤੁਹਾਡੇ support ਕਰਕੇ ਹੀ ਆ। ਤਾਂ ਇੱਕ ਕੱਲ ਬਾਈ ਦਾ ਆਪਣਾ ਫੀਡ ਆਈ ਸੀਗੀ, ਅਜੇ ਕੁਮਾਰ ਇੰਗਲੈਂਡ ਤੋਂ ਹਨਾ, ਫੀਡ ਦਾ ਗੱਟਾ ਆਇਆ ਸੀ ਅਜੇ ਕੁਮਾਰ ਇੰਗਲੈਂਡ ਤੋਂ ਭਰਾ, ਤੇ ਭਰਾ ਦਾ ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ thank you. ਤਾਂ ਜਿਹੜੇ ਇਹ ਬੇਜ਼ੁਬਾਨਾਂ ਬਾਰੇ ਤੁਸੀਂ ਸੋਚਿਆ ਹਨਾ, ਇਹਨਾਂ ਦਾ ਢਿੱਡ ਭਰਨ ਬਾਰੇ, ਤਾਂ ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਇਹ ਵੀ ਤੁਹਾਡੀ ਸੇਵਾ ਹੀ ਆ। ਤਾਂ ਸਾਡੀ ਹੈਲਪ ਟਾਈਮ ਟਾਈਮ ਤੇ ਕਰਦੇ ਰਿਹਾ ਕਰੋ ਜੀ। ਤਾਂ ਆਪਣਾ YouTube ਤੇ ik aas di kiran ਤੇ ਵੱਧ ਤੋਂ ਵੱਧ ਜਾ ਕੇ ਵੀਡੀਓ ਵੇਖਿਆ ਕਰੋ, ਤਾਂ ਆਪਾਂ ਜਗ੍ਹਾ ਲੈ ਸਕੀਏ ਜਲਦੀ ਹਨਾ ਇਹਨਾਂ ਵਾਸਤੇ। ਤੇ ਆਪਾਂ ਕੋਈ ਬੇ ਸਹਾਰਾ ਬੱਚਾ ਕੋਈ ਵੀ ਆ, ਉਹਨੂੰ ਭੁੱਖ ਨਾਲ ਨਾ ਮਰਨ ਦੇਈਏ, ਤਾਂ ਉਹਨੂੰ ਇਲਾਜ ਤੋਂ ਬਿਨਾਂ ਨਾ ਮਰਨ ਦੇਈਏ। ਤਾਂ ਦੇਖੋ ਜੀ ਆਪਣੇ ਘਰੇ ਕਿੰਨੇ ਬੱਚੇ ਆਉਂਦੇ ਰੋਟੀ ਖਾਣ, ਅਜੇ ਤਾਂ ਨਾਲੇ ਆਏ ਨਹੀਂ ਪੂਰੇ, ਅਜੇ ਤਾਂ ਬਹੁਤ ਘੱਟ ਨੇ। ਤਾਂ ਵੀਡੀਓ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਵੋਗੇ। ਤਾਂ ਬਾਈ ਆ ਬੇਜ਼ੁਬਾਨ ਆਪਣੇ ਘਰੇ ਬੇਜ਼ੁਬਾਨ ਆਪਣੇ ਘਰੇ ਜੀ ਫੀਡ ਖਾਣ ਆਉਂਦੇ ਹਨਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਭੈਣ ਭਰਾਵਾਂ ਨੂੰ। ਤਾਂ ਬਾਈ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ support ਕਰਿਆ ਕਰੋ ik aas di kiran ਤੇ YouTube channel ਆਪਣਾ। ਆ ਬੱਚਿਆਂ ਦੀ ਮਾਂ ਹੈ ਨਹੀਂ ਗੀ ਜੀ, ਛੇ ਬੱਚੇ ਆ ਇਹ। ਤਾਂ ਬਾਕੀ ਵੱਡੇ ਬੱਚੇ ਬਹੁਤ ਸੀ ਜਿਹੜੇ ਪਹਿਲਾਂ ਬੇਸਹਾਰਾ ਸੀ, ਅਨਾਥ ਸੀਗੇ, ਤੇ ਜਿਹੜੇ ਫੀਡ ਖਾ ਕੇ ਜਾਂਦੇ ਆ। ਤੁਹਾਡੀ support ਕਰਕੇ ਹੀ ਆ ਬਈ ਜੋ ਵੀ ਹੋ ਸਕਦਾ। ਤਾਂ ਨਹੀਂ ਬਈ ਸਾਡੀ ਤਾਂ ਇੰਨੀ ਹੈਸੀਅਤ ਹੈ ਨਹੀਂ ਗੀ ਵੀ ਅਸੀਂ ਇਹਨਾਂ ਵਾਸਤੇ ਕੁਛ ਨਾ ਕੁਛ ਕਰੀਏ। ਤਾਂ ਮੈਂ ਅੱਗੇ ਤੋਂ ਵੀ ਕਹਿਣਾ ਬਈ, ਅਪੀਲ ਕਰਦਾ ਵੀ ਸਾਰੇ ਭੈਣ ਭਰਾ support ਕਰਿਆ ਕਰੋ, ਵੱਧ ਤੋਂ ਵੱਧ ਹੈਲਪ ਕਰਿਆ ਕਰੋ ਇਹਨਾਂ ਦੀ। ਤਾਂ ਫੀਡ ਦੀ, ਕੋਈ ਦਵਾਈਆਂ ਦੀ ਮਦਦ ਕਰ ਸਕਦਾ ਜੋ ਵੀ ਹੈ ਨਾ। ਤੇ ਆਪਣਾ ਇੱਕ ਆਪਣਾ ਜੀ ਇੰਸਟਾਗ੍ਰਾਮ ਦਾ ਚੈਨਲ ਆ, YouTube ਦਾ ਚੈਨਲ ਆ ਹਨਾ, ਜਿਹਤੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਉਹਨੂੰ ਫੋਲੋ ਕਰ ਲਿਆ ਕਰੋ ਜੀ। ਤਾਂ ਉਹਦੇ ਤੇ ਵੀਡੀਓ ਵੱਧ ਤੋਂ ਵੱਧ ਵੇਖਿਆ ਕਰੋ, ਇਹ ਵੀ ਤੁਹਾਡੀ ਹੀ ਸੇਵਾ ਹੀ ਹੈ। ਜਿਹੜਾ ਕੋਈ ਨਹੀਂ ਭੈਣ ਭਰਾ ਕੁਛ ਕਰ ਸਕਦਾ ਨਾ, ਉਹ ਇਹ ਸੇਵਾ ਕਰ ਲਿਆ ਕਰੋ ਜੀ, ਇਹ ਵੀ ਤੁਹਾਡੀ ਬਹੁਤ ਵੱਡੀ ਸੇਵਾ। ਤਾਂ ਵੀਡੀਓ ਸ਼ੇਅਰ ਕਰ ਦਿਆ ਕਰੋ ਦੱਬ ਕੇ, ਤਾਂ ਕਿ ਕਿਸੇ ਉਹ ਜਿਹੇ ਭੈਣ ਭਰਾ ਤੱਕ ਪਹੁੰਚ ਜਾਂਦੀ ਤੇ ਚਲੋ ਉਹ ਆਪਾਂ ਨੂੰ ਫੀਡ ਦੀ ਹੈਲਪ ਕਰ ਦਿੰਦੇ ਆ ਹਨਾ। ਤਾਂ ਕੋਈ ਆਪਦਾ ਯੋਗਦਾਨ ਪਾਇਆ ਕਰੋ, ਸਹਿਯੋਗ ਪਾਇਆ ਕਰੋ, ਆਪਦਾ ਵੱਧ ਤੋਂ ਵੱਧ ਯੋਗਦਾਨ ਪਾਇਆ ਕਰੋ ਜੀ ਆਪਦਾ। ਤੇ ਇਹ ਬੇਜ਼ੁਬਾਨਾਂ ਦਾ ਬਈ ਜਿਹੜਾ ਮੰਨ ਕੇ ਚਲੋ ਖਾ ਖਵਾਇਆ ਹਨਾ ਇਹਨਾਂ ਨੂੰ, ਉਹ ਕਿਤੇ ਨਹੀਂ ਜਾਂਦਾ ਬਈ, ਉਹ ਦੁੱਗਣਾ ਹੋ ਕੇ ਹੀ ਤੁਹਾਡੇ ਕੋਲੇ ਮੁੜ ਕੇ ਆਊਗਾ। ਸੋ ਧੰਨਵਾਦ ਜੀ।